ਮਹਾਰਾਜ ਸਰ, ਆਊ, ਆਊ ਕਿਉਂ ਨਾ, ਆਊ, ਆਊ ਕਿਉਂ ਨਾ। ਸ਼ੋਰਟ ਕਰ ਲਈਏ, ਮੈਂ ਕਿਹਾ ਸ਼ੋਰਟ ਕਰ ਲਈਏ।
ਪਿੱਛੇ ਆ ਓਏ।
ਚਾਈਨਾ ਡੋਰ ਬੰਦ ਕਰੋ! ਚਾਈਨਾ ਡੋਰ ਬੰਦ ਕਰੋ! ਚਾਈਨਾ ਡੋਰ ਚਾਈਨਾ ਡੋਰ
ਬੰਦ ਕਰੋ! ਬੰਦ ਕਰੋ!
ਬੋਲੋ ਯਾਰ, ਬੋਲੋ।
ਚਾਈਨਾ ਡੋਰ ਬੰਦ ਕਰੋ! ਚਾਈਨਾ ਡੋਰ ਬੰਦ ਕਰੋ! ਖੂਨੀ ਡੋਰ ਬੰਦ ਕਰੋ! ਖੂਨੀ ਡੋਰ ਬੰਦ ਕਰੋ! ਚਾਈਨਾ ਡੋਰ ਬੰਦ ਕਰੋ!
ਲੋਕਾਂ ਦੀ ਜਾਨ ਲੈਣੀ, ਚਾਈਨਾ ਡੋਰ ਲੋਕਾਂ ਦੀ ਜਾਨ ਲੈਣੀ
ਬੰਦ ਕਰੋ!
ਬੰਦ ਕਰੋ!
ਚਾਈਨਾ ਡੋਰ ਚਾਈਨਾ ਡੋਰ ਚਾਈਨਾ ਡੋਰ
ਬੰਦ ਕਰੋ! ਬੰਦ ਕਰੋ! ਬੰਦ ਕਰੋ!
ਆਪ ਬੋਲੋ ਕੁਛ।
ਭਾਜੀ, ਖੂਨੀ ਡੋਰ ਬੰਦ ਕਰੋ! ਚਾਈਨਾ ਡੋਰ ਚਾਈਨਾ ਡੋਰ ਖੂਨੀ ਡੋਰ ਚਾਈਨਾ ਡੋਰ ਖੂਨੀ ਡੋਰ ਚਾਈਨਾ ਡੋਰ ਖੂਨੀ ਡੋਰ
ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੰਦ ਕਰੋ!
ਦੋ ਹੱਥ ਦੋ ਡੋਰ। ਹਾਂ,
ਬਿਲਕੁਲ ਸਰ, ਬਿਲਕੁਲ ਹੋਣਗੇ। ਸਰਕਾਰ ਵੀ ਹੋਏਗੀ ਜਾਗਰੂਕ।
ਸਰਕਾਰ ਵੀ ਹੋਏਗੀ। ਹਾਂ, ਤਾਂ ਤੁਸੀਂ ਦੇਖ ਸਕਦੇ ਜੇ ਇਹਦੇ ਨਾਲ ਡੋਰ ਦਿੱਤੀ ਜਾ ਰਹੀ ਹੈ।
ਰੋਹਿਤ ਭਾਈ, ਅੱਗੇ ਆਓ।
ਚਾਈਨਾ ਡੋਰ ਜਿਹੜੀ ਆ, ਬਿਲਕੁਲ ਇਗਨੋਰ ਕਰਕੇ ਤਾਂ ਜਿਹੜੀ ਰਿਵਾਇਤੀ ਡੋਰ ਹੈ, ਉਹ ਨੌਜਵਾਨਾਂ ਨੂੰ ਦਿੱਤੀ ਜਾ ਰਹੀ ਹੈ।
नौजवानों को डोर बांटी जा रही है, भारतीय डोर
ਕਿਉਂਕਿ ਇਹ ਰਿਵਾਇਤੀ ਡੋਰ ਹੈ, ਬਿਲਕੁਲ ਇਸ ਨੂੰ ਅੱਜ ਦੇ ਸਮੇਂ 'ਚ ਇਗਨੋਰ ਕੀਤਾ ਜਾਂਦਾ ਹੈ, ਪਰ ਜਦੋਂ ਦੀ ਇਹ ਪੁਰਾਣੀ ਡੋਰ ਹੈ, ਆਪਣੇ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ, ਇਸ ਦੇ ਨਾਲ ਕਦੀ ਵੀ ਕੋਈ ਹਾਦਸੇ ਨਹੀਂ ਹੁੰਦੇ ਸੀ।
ਸਰਦਾਰ ਜੀ, ਆਓ ਇੱਕ ਮਿੰਟ,
ਪਰ ਜਦੋਂ ਦੀ ਚਾਈਨਾ ਡੋਰ ਆਈ ਆ, ਅਕਸਰ ਦੇਖਣ ਨੂੰ ਮਿਲਿਆ ਕਿ ਕਾਫੀ ਜ਼ਿਆਦਾ ਚਾਈਨਾ ਡੋਰ ਦੇ ਨਾਲ
ये देखिए, ਚਾਈਨਾ ਡੋਰ। ਨਾ ਵਰਤੋ और भारतीय डोर बांटी जा रही है बच्चों को।
ਬੜਾ ਅੱਛਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ।
ये
ਹਿਊਮਨ ਰਾਈਟਸ ਸੁਰੱਖਿਆ ਸਮਿਤੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਅਵੇਅਰ ਵੀ ਕਰੋ ਨਾਲ ਉਹਨਾਂ ਨੂੰ, ਚਾਈਨਾ ਡੋਰ ਨਹੀਂ
2016 ਤੋਂ ਹਰ ਸਾਲ ਮਾਲ ਬਾਜ਼ਾਰ ਦੇ ਬਾਹਰ ਇਹ ਜਿਹੜੇ ਕਿ ਵਰਗੇ ਬਹਿਸ਼ਕਾਰ ਕਰਨ ਦੇ ਲਈ ਅਵੇਅਰਨੈਸ ਕਰਦੇ ਆ।
ਚਾਈਨਾ ਡੋਰ ਨਹੀਂ
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ YT TV ਤੇ ਲਾਈਵ ਐਂਡ ਐਕਸਕਲੂਸਿਵ।
ਉਹ ਡਾਕਟਰ ਸਾਹਿਬ, ਘੇਰਾ ਖੁੱਲ੍ਹਾ ਕਰੋ ਥੋੜ੍ਹਾ ਜਿਹਾ।
ਥੱਲੇ ਸੁੱਟੀ ਜਾਣਾ ਕਿ ਨਾਲ ਨਾਲ ਸਾਰੇ।
ਸਰਦਾਰ ਸਾਹਿਬ, ਸਰਦਾਰ ਥੋੜਾ ਜਿਹਾ।
ਚਾਈਨਾ ਡੋਰ ਬੰਦ ਕਰੋ। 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 ਚਾਈਨਾ ਡੋਰ ਬੰਦ ਕਰੋ।
ये तस्वीरें हैं, चाइना डोर बंद करो, हर समाज सेवी संस्था यही बोल रहा है। फिलहाल तस्वीरें हम आपको दिखाते हैं, एक सुर में चाइना डोर बंद करो।
ਫਿਰ ਬੋਲ ਦੋ।
ਚਾਈਨਾ ਡੋਰ ਬੰਦ ਕਰੋ। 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 ਚਾਈਨਾ ਡੋਰ ਬੰਦ ਕਰੋ।
ये तस्वीरें हैं, देख सकते हैं रोहन कपूर और उनके साथ सुभाष सहगल और
ਠੱਲ ਪਾਉਣ ਵਾਸਤੇ ਅੱਜ ਚਾਈਨਾ ਡੋਰ ਦੇ ਜਿਹੜੇ ਨੇ ਬੰਦ ਕਰਨ ਦੇ ਨਾਅਰੇ ਲਾਏ ਜਾ ਰਹੇ ਨੇ।
ਚਾਈਨਾ ਡੋਰ
ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ
ਚਾਈਨਾ ਡੋਰ
ਚਾਈਨਾ ਡੋਰ ਨੂੰ ਠੱਲ ਪਾਉਣ ਵਾਸਤੇ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਹੈ। ਹਰ ਸਾਲ ਦੀ ਤਰ੍ਹਾਂ
ਪੰਛੀ ਦਾ ਰੂਪ ਬਣਾ ਕੇ ਇੱਥੇ ਚਾਈਨਾ ਡੋਰ ਨੂੰ ਬੰਦ ਕਰਵਾਉਣ ਵਾਸਤੇ ਅਪੀਲ ਲਾ ਰਹੇ ਨੇ, ਕਿਉਂਕਿ ਹਮੇਸ਼ਾ ਦੀ ਤਰ੍ਹਾਂ ਜਿੱਥੇ ਆਮ ਜਨਤਾ ਦੀ ਮੌਤ ਹੁੰਦੀ ਹੈ, ਉੱਥੇ ਹੀ ਜੀਵ ਜੰਤੂ ਜਿਹੜੇ ਕਿ ਬੇਜ਼ੁਬਾਨ ਨੇ, ਉਹਨਾਂ ਦੀ ਵੀ ਮੌਤ ਹੁੰਦੀ ਹੈ। ਇਹ ਬੱਚਾ ਵੀ ਇੱਕ ਵਧੀਆ ਸੇਧ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਸਾਨੂੰ ਚਾਈਨਾ ਡੋਰ ਤੋਂ ਪਰਹੇਜ਼ ਕਰਨ ਦੀ ਲੋੜ ਹੈ।
ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਅਸੀਂ ਪ੍ਰੋਗਰਾਮ ਕੀਤਾ ਹੈ ਚਾਈਨਾ ਡੋਰ ਦੇ ਖਿਲਾਫ। 2016 ਤੋਂ ਅਸੀਂ ਇਹ ਪ੍ਰੋਟੈਸਟ ਕਰਦੇ ਆ ਰਹੇ ਹਾਂ ਕਿ ਚਾਈਨਾ ਡੋਰ ਜਿਹੜੀ ਹੈ ਬੰਦ ਕੀਤੀ ਜਾਵੇ ਔਰ ਜਿਹੜੇ ਪੇਰੈਂਟਸ ਜਾਂ ਬੱਚੇ ਆ, ਉਹ ਇਹ ਡੋਰ ਨਾ ਯੂਜ਼ ਕਰਨ। ਇਸ ਕਰਕੇ ਇਹ ਜਿਹੜਾ ਇੱਥੇ ਹਾਲ ਗੇਟ ਤੇ ਪ੍ਰੋਗਰਾਮ ਕੀਤਾ ਗਿਆ।
ਹਰ ਸਾਲ ਤੁਹਾਡੇ ਵੱਲੋਂ ਇਸ ਤਰੀਕੇ ਅਵੇਅਰ ਕੀਤਾ ਜਾਂਦਾ ਹੈ ਸ਼ਹਿਰ ਵਾਸੀਆਂ ਨੂੰ, ਲੇਕਿਨ ਬੱਚੇ ਜਿਹੜੇ ਉਹ ਨਹੀਂ ਸਮਝਦੇ। ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ, ਤੁਸੀਂ ਕਿਤੇ ਨਾ ਕਿਤੇ ਅਣਜਾਣੇ ਵਿੱਚ ਲੋਕਾਂ ਦੀਆਂ ਜਾਨਾਂ ਲੈ ਰਹੇ ਹੋ, ਪੰਛੀਆਂ ਦੀਆਂ ਜਾਨਾਂ ਲੈ ਰਹੇ ਹੋ। ਅੱਜ ਕੱਲ੍ਹ ਤੁਸੀਂ ਦੇਖੋ, ਇਹ ਤਾਰਾਂ ਤੇ ਵ੍ਰਿਕਸ਼ਾਂ ਤੇ ਕਿੰਨੇ ਪੰਛੀ ਜਿਹੜੇ ਉਹ ਲਟਕੇ ਹੋਏ, ਮਰੇ ਹੋਏ ਮਿਲਣਗੇ। ਪੇਰੈਂਟਸ ਨੂੰ ਚਾਹੀਦਾ ਬੱਚਿਆਂ ਨੂੰ ਸਮਝਾਉਣ, ਪਿਆਰ ਨਾਲ ਸਮਝਾਉਣ। ਪਿਆਰ ਨਾਲ ਨਹੀਂ ਸਮਝਦੇ ਤੇ ਥੋੜ੍ਹੇ ਸਟ੍ਰਿਕਟ ਹੋਣ ਉਹਨਾਂ ਨਾਲ, ਕਿਸੇ ਦੀ ਬਦਦੁਆ ਦਾ ਕਾਰਨ ਨਾ ਬਣਨ, ਕਿਉਂਕਿ ਜਦੋਂ ਕਿਸੇ ਦੀ ਜਾਨ ਜਾਏਗੀ, ਕਿਸੇ ਦਾ ਘਰ 'ਚ ਜਿਹੜਾ ਮੈਂਬਰ ਜਾਏਗਾ, ਓਬਵੀਅਸ ਹੈ ਉਹਨਾਂ ਦੀਆਂ ਬਦਦੁਆਵਾਂ ਨਿਕਲਣਗੀਆਂ ਕਿ ਪਤਾ ਨਹੀਂ ਕਿੰਨੇ ਆਪਣੇ ਫਨ ਕਰਕੇ ਇੱਕ ਗੁੱਡੀ ਉਡਾਈ, ਡੋਰ, ਉਹਦੇ ਨਾਲ ਗਲਾ ਕੱਟਿਆ ਗਿਆ। ਤੁਸੀਂ ਆਪਣੇ ਇੱਕ ਮਨੋਰੰਜਨ ਦੇ ਚੱਕਰ ਵਿੱਚ ਲੋਕਾਂ ਦੀਆਂ ਜਾਨਾਂ ਲੈ ਰਹੇ ਹੋ, ਉਹ ਨਾ ਕਰੋ।
ਬਾਈ, ਕੀ ਨਾਮ ਆਪਣਾ?
ਰਮਨ ਕਨੋਜੀਆ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਤੋਂ। ਮੈਂ ਸਭ ਨੂੰ ਅਪੀਲ ਕਰਨਾ ਚਾਹਾਂਗਾ, ਕਿਉਂਕਿ ਸਰਕਾਰਾਂ ਨੇ ਤੇ ਕੁਝ ਨਹੀਂ ਕਰਨਾ, ਸਰਕਾਰਾਂ ਨੇ ਇੱਕ ਚੀਜ਼ ਚਲਾਈ ਹੈ, ਉਹ ਬੰਦ ਨਹੀਂ ਹੋ ਸਕਦੀ, ਲੋਕ ਨਹੀਂ ਕਰ ਸਕਦੇ ਬੰਦ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿਹੜੀ ਚਾਈਨਾ ਡੋਰ ਖੂਨੀ ਡੋਰ ਹੈ, ਉਹ ਟਾਈਮ ਆਪਾਂ ਨਾ ਲਿਆਈਏ ਆਪਣੇ ਵਾਸਤੇ ਕਿ ਜਦੋਂ ਸਾਡੇ ਬੱਚਿਆਂ ਦੇ, ਸਾਡੀ ਫੈਮਲੀਆਂ ਦੇ ਕਿਸੇ ਦੇ ਹੱਥ, ਨਸ, ਅੱਖ ਕੁਝ ਵੱਢਿਆ ਜਾਏ, ਉਸ ਤੋਂ ਬਾਅਦ ਅਸੀਂ ਬੰਦ ਕਰਦੇ ਹਾਂ। ਮਗਰ ਮੈਂ ਅਪੀਲ ਇਹੋ ਹੀ ਕਰਨਾ ਚਾਹਾਂਗਾ ਕਿ ਲੋਕ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਬੱਚਿਆਂ ਵਾਸਤੇ ਵੀ ਥੋੜ੍ਹਾ ਜਿਹਾ ਸੇਫ ਕਰਨ ਇਸ ਚੀਜ਼ ਨੂੰ, ਕਿ ਚਾਈਨਾ ਡੋਰ ਨੂੰ ਬਿਲਕੁਲ ਨਾ ਵਰਤਣ। ਬਸ ਮੈਂ ਇਹੋ ਹੀ ਅਪੀਲ ਕਰਨਾ ਚਾਹਾਂਗਾ ਸਾਰਿਆਂ ਕੋਲ।
ਮੇਰਾ ਨਾਮ ਚਾਂਦ ਸਹਿਗਲ ਹੈ ਜੀ। ਅੱਜ ਪ੍ਰੋਟੈਸਟ ਹੋ ਰਿਹਾ ਹੈ ਖੂਨੀ ਡੋਰ ਦੇ ਖਿਲਾਫ। ਖੂਨੀ ਡੋਰ ਜਿਹੜੀ ਚਾਈਨਾ ਡੋਰ ਜਿਹੜੀ ਚੱਲ ਚੁੱਕੀ ਹੈ, ਜਿਹੜੀ ਮੈਂ ਸਮਝਦਾ ਕਿ ਲੋਕਾਂ ਦੇ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹਨਾਂ ਦੇ ਰਗ ਰਗ ਵਿੱਚ ਵੜ ਚੁੱਕੀ ਹੈ ਡੋਰ। ਸਭ ਤੋਂ ਪਹਿਲਾਂ ਤੇ ਇਸ ਡੋਰ ਨੂੰ ਖਤਮ ਕਰ ਦੇਣਾ ਚਾਹੀਦਾ ਪੂਰੀ ਤਰ੍ਹਾਂ। ਮੈਂ ਇਸ ਮੁੱਦੇ ਦੇ ਉੱਤੇ ਬੜੀ ਦੇਰ ਦਾ ਜਿਹੜਾ ਲੜਦਾ ਆ ਰਿਹਾ ਔਰ ਮੈਂ ਜੋ ਸਮਝਦਾ ਕਿ ਇਹਦੇ ਵਿੱਚ ਜਿਹੜੀ ਬਰੇਲੀ ਦੀ ਡੋਰ ਹੈ, ਜਿਹੜੇ ਸਾਡੇ ਸਧਾਰਨ ਦੁਕਾਨਦਾਰ ਨੇ, ਜਿਨ੍ਹਾਂ ਦੀ ਆਪਾਂ ਸਮਝਦੇ ਕਿ ਬਰੇਲੀ ਦੀਆਂ ਚੜਖੀਆਂ ਜਿਹਦੀ ਸ਼ੁਰੂਆਤ 1500, 1200 ਤੋਂ ਹੁੰਦੀ ਹੈ। ਹੁਣ ਇਹ ਗੱਲ ਮੈਂ ਆਪਣੇ ਤੇ ਲਾਗੂ ਕਰਨਾ ਕਿ ਹਰ ਡੋਰ ਜਿਹੜੀ ਹੈ, ਜਿਹੜੀ ਬਰੇਲੀ ਦੀ ਡੋਰ ਹੈ ਜਾਂ ਗੈਂਡਾ ਡੋਰ ਹੈ, ਇਹ ਹਰ ਕਿਸੇ ਦੇ ਹੁਣ ਵੱਸ ਦੀ ਨਹੀਂ ਰਹੀ, ਕਿਉਂਕਿ ਇਹਦੀ ਸਟਾਰਟਿੰਗ ਹੀ 1500, 1200, 1000 ਤੋਂ ਸਟਾਰਟ ਹੁੰਦੀ ਹੈ। ਔਰ ਜਿਹੜਾ ਚਾਈਨਾ ਦਾ ਗੱਟੂ ਹੈ, ਜਿਹੜੀ ਡਰੈਗਨ ਖੂਨੀ ਡੋਰ ਹੈ, ਇਹਦੀ ਸ਼ੁਰੂਆਤ ਜਿਹੜੀ 300, 400 ਤੋਂ ਹੋ ਜਾਂਦੀ ਹੈ ਕਿ ਹਰ ਵਰਗ ਜਿਹੜਾ ਸਸਤੀ ਡੋਰ ਨੂੰ ਅੱਜ ਹੱਥ ਪਾਉਂਦਾ, ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਡੋਰ ਹੈ ਸਸਤੀ ਅਸੀਂ ਖਰੀਦ ਤੇ ਲੈਂਦੇ ਹਾਂ ਕਿ ਕਿਸੇ ਦੀ ਅਨਮੋਲ ਜਾਨ ਅਸੀਂ ਲੈਂਦੇ ਹਾਂ। ਇਹ ਡੋਰ ਵੇਚਣ ਵਾਲਾ ਵੀ ਓਨਾ ਖੂਨੀ ਹੈ, ਉਡਾਣ ਵਾਲਾ ਉਸ ਤੋਂ ਜ਼ਿਆਦਾ ਖੂਨੀ ਹੈ। ਔਰ ਹੁਣ ਮੈਂ ਉਹਨਾਂ ਮੁੱਦੇ ਤੇ ਮੈਂ ਗੱਲ ਇਹ ਕਰਨਾ ਚਾਹੁੰਦਾ, ਆਪਣੇ ਵਪਾਰੀ ਭਰਾ ਜਿਹੜੇ ਪਤੰਗਾਂ ਦੇ ਜਿਹੜੇ ਸ਼ੌਕੀਨ ਨੇ, ਜਿਹੜੇ ਦੁਕਾਨਦਾਰ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ, ਭਰਾਓ, ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਬ੍ਰਾਂਡ ਆਉਂਦੇ ਨੇ, ਕੋਈ ਸਸਤਾ ਆਉਂਦਾ, ਕੋਈ ਵਧੀਆ ਆਉਂਦਾ, ਇੱਦਾਂ ਕਰਕੇ ਦੇਖੋ ਕਿ ਜਿਹੜੀ ਆ ਡੋਰ ਹੈ ਇਹਨੂੰ ਉਹਦੇ ਤੋਂ ਵੀ ਸਸਤੀ ਕਰ ਦਿਓ। ਅਗਰ ਜੇ ਚਾਈਨਾ ਦੀ ਡੋਰ ਨੂੰ ਅਸੀਂ ਖਤਮ ਕਰਨਾ ਤਾਂ ਇਸ ਡੋਰ ਨੂੰ ਸਸਤਾ ਕਰ ਦਿਓ, ਤਾਂ ਜੋ ਜਿਹੜੀ ਚਾਈਨਾ ਦੀ ਡੋਰ ਇਹਦੀ ਵਿਕਰੀ ਘਟਣ ਤੋਂ ਘਟਣ ਨਾਲ ਬੰਦ ਹੋ ਜਾਵੇ। ਕਿਉਂਕਿ ਅਸੀਂ ਤਕਰੀਬਨ ਦੇਖਦੇ ਹਾਂ ਕਿ ਜਿੱਦਾਂ ਕੰਪੀਟੀਸ਼ਨ ਹੁੰਦਾ ਹਰ ਚੀਜ਼ ਦਾ, ਜੇ ਕੋਈ ਦੁਕਾਨਦਾਰ 1000 ਦੀ ਚੀਜ਼ ਵੇਚਦਾ ਤਾਂ ਉਹਨੂੰ ਤਕਰੀਬਨ ਬੰਦਾ 600 ਦੀ ਕਰ ਦਿੰਦਾ, ਸਾਰੇ 600 ਵਾਲੀ ਚੀਜ਼ ਵੱਲ ਭੱਜਦੇ ਆ, ਉਹ ਇਹ ਨਹੀਂ ਦੇਖਦੇ ਵਧੀਆ ਮਾੜੀ ਹੈ ਚੰਗੀ ਹੈ। ਤੋ ਐਸੇ ਤਰ੍ਹਾਂ ਮੇਰੀ ਭਰਾਵਾਂ ਨੂੰ ਬੇਨਤੀ ਹੈ ਕਿ ਭਰਾਓ, 1 ਸਾਲ ਘਾਟਾ ਖਾ ਲਓ, 2 ਸਾਲ ਘਾਟਾ ਖਾ ਲਓ, ਜੇ ਚਾਈਨਾ ਡੋਰ ਨੂੰ ਖਤਮ ਕਰਨਾ ਜੇ ਤੇ ਆਪਣੀਆਂ ਡੋਰਾਂ ਦੇ ਜਿਹੜੇ ਰੇਟ ਘਟਾ ਦਿਓ। ਤੁਸੀਂ ਦੇਖੋ ਪਿਛਲੇ 10-15 ਸਾਲ ਪਹਿਲੇ ਕਿੰਨੇ ਨਾਮੀ ਡੋਰਾਂ ਵਾਲੇ ਸੀਗੇ। ਹੁਣ ਮੈਂ ਨਾਮ ਲੈਣ ਤੇ ਆਵਾਂਗਾ ਤੇ ਜ਼ਿਆਦਾ ਲੰਬੀ ਬਾਈਟ ਹੋ ਜਾਏਗੀ। ਸੋ ਕਹਿਣ ਦਾ ਮਤਲਬ ਕਿ ਆਹ ਜਿਹੜੀਆਂ ਡੋਰਾਂ ਨੇ ਇਹਨਾਂ ਨੂੰ ਜਿਹੜਾ ਅਗਰ ਖਤਮ ਕਰਨਾ ਚਾਹੁੰਦੇ ਹੋ ਚਾਈਨਾ ਦੀ ਡੋਰ ਨੂੰ, ਤਾਂ ਆਪਣੀਆਂ ਡੋਰਾਂ ਜਿਹੜੀਆਂ ਅੱਧੇ ਤੋਂ ਅੱਧੇ ਰੇਟ ਤੇ ਕਰ ਦਿਓ। 1-2 ਸਾਲ ਘਾਟਾ ਖਾ ਲਓ, ਲੇਕਿਨ ਆਹ ਖੂਨੀ ਡੋਰ ਖਤਮ ਹੋ ਜਾਏਗੀ ਇਸ ਚੀਜ਼ ਦੇ ਨਾਲ।
Doctor Rohan Mehra, chairman ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ। ਅਸੀਂ ਲਗਾਤਾਰ 2016 ਤੋਂ ਇਹ ਜਿਹੜੀ ਖੂਨੀ ਡੋਰ ਹੈ, ਚਾਈਨਾ ਡੋਰ, ਜਿਹੜੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ਾ ਫੈਲਿਆ ਵਾ, ਉਸ ਤਰੀਕੇ ਦੇ ਨਾਲ ਜਿਹੜਾ ਚਾਈਨਾ ਡੋਰ ਜਿਹੜੀ ਘਾਤਕ, ਮੈਂ ਕਹਾਂਗਾ ਇੱਕ ਹਥਿਆਰ ਹੈ ਜਿਹੜਾ ਲੋਕ ਇਸਤੇਮਾਲ ਕਰ ਰਹੇ ਆਪਣੇ ਘਰਾਂ ਦੇ ਵਿੱਚ ਤੇ ਜਾਣੇ ਅਣਜਾਣੇ ਦੇ ਵਿੱਚ ਲੋਕਾਂ ਦੀ ਹੱਤਿਆ ਕਰ ਰਹੇ ਨੇ।
ਪੂਰੇ ਪੰਜਾਬ ਦੇ ਵਿੱਚ ਅਣਗਿਣਤ ਲੋਕ ਤੇ ਅਣਗਿਣਤ ਜਿਹੜੇ ਪੰਛੀ ਨੇ ਇਸ ਦੀ ਚਪੇਟ ਵਿੱਚ ਆ ਕੇ ਜ਼ਖਮੀ ਵੀ ਹੁੰਦੇ ਨੇ, ਉਹਦੇ ਨਾਲ ਨਾਲ ਮੌਤ ਵੀ ਬਹੁਤ ਸਾਰੇ ਲੋਕਾਂ ਦੀ ਹੁੰਦੀ ਹੈ। ਤੇ ਪੰਛੀ ਜਿਹੜੇ ਨੇ, ਜਦੋਂ ਚਾਈਨਾ ਡੋਰ ਦਾ ਸੀਜ਼ਨ ਆਉਂਦਾ, ਲੋਕ ਤੇ 1-2 ਮਹੀਨੇ 3 ਮਹੀਨੇ ਡੋਰ ਦਾ ਇਸਤੇਮਾਲ ਕਰਕੇ ਭੁੱਲ ਜਾਂਦੇ ਆ, ਲੇਕਿਨ ਵ੍ਰਿਕਸ਼ਾਂ 'ਤੇ ਜਿਹੜੀ ਡੋਰ ਫਸੀ ਹੁੰਦੀ ਹੈ ਸਾਰਾ ਸਾਲ, ਜਿੱਥੇ ਲੋਕਾਂ ਦੇ ਉੱਪਰ ਤੇ ਪੰਛੀਆਂ ਦੇ ਉੱਪਰ ਮੌਤ ਦਾ ਜਿਹੜਾ ਕਾਰਨ ਸਾਬਤ ਹੋ ਰਹੀ ਹੈ। ਮੈਂ ਕਹਾਂਗਾ ਵੀ ਇੱਥੇ ਸਭ ਤੋਂ ਵੱਡੀ ਕਮੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਬਹੁਤ ਹੀ ਮਾਮੂਲੀ ਧਾਰਾਵਾਂ ਲਾ ਕੇ ਜਿਹੜਾ ਉਹ ਜਿਹੜੇ ਵੀ ਵੇਚਦੇ ਨੇ ਉਹਨਾਂ ਨੂੰ ਬਾਅਦ ਵਿੱਚ ਜਿਹੜੀ ਜ਼ਮਾਨਤ ਮਿਲ ਜਾਂਦੀ ਹੈ, ਜਿਹਦੇ ਕਰਕੇ ਇਹ ਆਪਣੀਆਂ ਜੜ੍ਹਾਂ ਜਿਹੜੀਆਂ ਹੋਰ ਮਜ਼ਬੂਤ ਹੋ ਰਹੀਆਂ। ਉਹਦੇ ਨਾਲ ਨਾਲ ਪੇਰੈਂਟਸ ਨੂੰ ਮੈਂ ਇੱਕ ਗੱਲ ਕਵਾਂਗਾ ਵੀ ਤੁਸੀਂ ਇਹ ਡੋਰ ਨਹੀਂ ਦੇ ਰਹੇ ਆਪਣੇ ਬੱਚਿਆਂ ਨੂੰ, ਇਹ ਤੁਸੀਂ ਇੱਕ ਹਥਿਆਰ ਪ੍ਰੋਵਾਈਡ ਬਾਜ਼ਾਰੋਂ ਖਰੀਦ ਕੇ ਤੁਸੀਂ ਹਥਿਆਰ ਆਪਣੇ ਬੱਚਿਆਂ ਨੂੰ ਦਿੰਦੇ ਹੋ ਤੇ ਉਸ ਹਥਿਆਰ ਦੇ ਨਾਲ ਲੋਕਾਂ ਦੀ ਜਿਹੜੀ ਮੌਤ ਹੋ ਰਹੀ ਹੈ। ਇੱਥੇ ਮੈਂ ਕਹਾਂਗਾ ਪਿਛਲੇ ਸਾਲ ਪੰਜਾਬ ਸਰਕਾਰ ਨੇ ਪੁਲਿਸ, ਜਿਹੜੇ ਪੰਜਾਬ ਪੁਲਿਸ ਹੈ, ਉਹਨਾਂ ਨੇ ਪੇਰੈਂਟਸ ਦੇ ਉੱਪਰ ਵੀ ਕਾਰਵਾਈ ਕੁਛ ਤੇ ਕੀਤੀ ਸੀ, ਲੇਕਿਨ ਇਸ ਸਾਲ ਦੇਖ ਲਓ ਤੁਸੀਂ, ਕਿਸੇ ਵੀ ਪੇਰੈਂਟਸ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਹਰ ਦੁਕਾਨ ਦੇ ਉੱਪਰ ਜਿਹੜੀ ਚਾਈਨਾ ਡੋਰ ਜਿਹੜੀ ਹੈ ਉਸੇ ਤਰੀਕੇ ਦੇ ਨਾਲ ਮਿਲ ਰਹੀ ਹੈ, ਛੋਟੇ ਬੱਚੇ ਵੀ ਲੈ ਕੇ ਆ ਰਹੇ ਨੇ। ਇਹ ਨਾਕਾਮੀ ਹੈ ਕਿ ਜਿੱਦਾਂ ਇੱਕ ਨਸ਼ੇ ਦੀ ਪੁੜੀ ਗਲੀ ਮੁਹੱਲੇ 'ਚ ਵਿਕਦੀ ਪਈ ਆ, ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਗਲੀ ਮੁਹੱਲੇ ਦੇ ਵਿੱਚ ਵਿਕ ਰਹੀ ਹੈ। ਇੱਥੇ ਮੈਂ ਅਪੀਲ ਕਰਾਂਗਾ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ? ਤੁਸੀਂ ਇੱਕ ਐਜੂਕੇਟਿਡ ਬਣਾਉਣਾ ਚਾਹੁੰਦੇ ਹੋ ਜਾਂ ਇੱਕ ਕਾਤਲ ਜਿਹੜਾ ਆਪਣਾ ਬੱਚਾ ਬਣਾ ਰਹੇ ਹੋ? ਆਪਣੇ ਬੱਚੇ ਨੂੰ ਇਹ ਜਿਹੜਾ ਹਥਿਆਰ ਹੈ ਤੁਸੀਂ ਨਾ ਲਿਆ ਕੇ ਦੇਵੋ, ਇਹ ਇੱਕ ਹਥਿਆਰ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਭਗਵੰਤ ਮਾਨ ਜੀ ਨੂੰ, ਕਿ ਉਹਨਾਂ ਨੇ ਜਦੋਂ ਸਰਕਾਰ ਆਈ ਸੀ ਬਹੁਤ ਵੱਡੇ ਵੱਡੇ ਐਲਾਨ ਕੀਤੇ ਸੀ ਕਿ ਨਸ਼ਾ ਖਤਮ ਕਰਨ ਦਾ। ਤੇ ਮੇਰੇ ਕੋਲ ਇੱਕ ਕਾਪੀ ਵੀ ਹੈ ਭਗਵੰਤ ਮਾਨ ਜੀ ਦੀ ਹੈ, ਤੁਸੀਂ ਵੇਖ ਸਕਦੇ ਹੋ, ਇਹ 'ਚ ਲਿਖਿਆ ਜੀ ਚਾਈਨਾ ਡੋਰ ਹੈ। ਇੱਕ ਗੂਗਲ ਤੇ ਸਰਚ ਕਰੋਗੇ ਤੇ ਇਹ ਬਿਆਨ ਨੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਵੀ ਪੂਰਨ ਤੌਰ ਤੇ ਜਿਹੜੀ ਪਾਬੰਦੀ ਹੈ ਕੀਤੀ ਗਈ ਹੈ, ਲੇਕਿਨ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਪਰ ਭਗਵੰਤ ਮਾਨ ਜੀ ਦੇ ਬਿਆਨ ਆਏ ਤੇ ਚਾਈਨਾ ਡੋਰ ਫੇਰ ਵੀ ਨਹੀਂ ਬੰਦ ਹੋਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਕਹਾਂਗਾ ਬਹੁਤ ਵੱਡੀ ਨਾਕਾਮੀ ਹੈ ਇਸ ਵਿੱਚ ਸਰਕਾਰ ਦੀ। ਇੱਥੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਹੈ, ਡੀਜੀਪੀ ਸਾਹਿਬ ਨੂੰ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ੇ ਨੇ ਆਪਣੀਆਂ ਜੜ੍ਹਾਂ ਮਜ਼ਬੂਤ ਕੀਤੀਆਂ, ਇਹ ਜਿਹੜੀ ਚਾਈਨਾ ਡੋਰ ਹੈ ਹੋਰ ਮਜ਼ਬੂਤ ਪਕੜ ਆਪਣੀ ਲੈ ਰਹੀ ਹੈ, ਇਹ ਘਟ ਨਹੀਂ ਰਹੀ। ਤੇ ਇੱਥੇ ਮੈਂ ਤਾਜ਼ਾ ਉਦਾਹਰਨ ਜਿਹੜੀ ਅੰਮ੍ਰਿਤਸਰ ਦੀ ਤੁਹਾਨੂੰ ਦਵਾਂਗਾ। ਜਨਵਰੀ ਦੇ ਮਹੀਨੇ 14 ਸਾਲ ਦਾ ਇੱਕ ਬੱਚਾ ਛੋਟਾ ਜਿਹੜਾ ਵਾ ਇਸ ਦੀ ਚਪੇਟ ਦੇ ਵਿੱਚ ਆ ਕੇ ਮਰਿਆ ਸੀ, ਤਾਂ ਗਲਾ ਕੱਟਿਆ ਗਿਆ।
ਇੱਕ 6 ਸਾਲ ਦੀ ਬੱਚੀ, ਫਰਵਰੀ ਦੇ ਮਹੀਨੇ 2024 ਦੀ ਮੈਂ ਗੱਲ ਕਰ ਰਿਹਾ, ਆਪਣੇ ਪਾਪਾ ਦੇ ਨਾਲ ਬਾਈਕ ਦੇ ਅੱਗੇ ਬੈਠੀ। 6 ਸਾਲ ਦਾ ਬੱਚਾ ਕਿੰਨਾ ਹੁੰਦਾ? ਉਹਦੇ ਗਲੇ ਦੇ ਉੱਪਰ ਜਿਹੜਾ ਹੈ ਘਾਤਕ ਜਿਹੜੀ ਡੋਰ ਨਹੀਂ ਮੈਂ ਕਹਾਂਗਾ, ਹਥਿਆਰ ਨੇ ਵਾਰ ਕੀਤਾ ਤੇ ਉਹਦੀ ਮੌਤ ਹੋ ਗਈ। ਤੇ ਰੀਸੈਂਟ ਸਾਰੇ ਪੂਰੇ ਅੰਮ੍ਰਿਤਸਰ ਨੂੰ ਨਹੀਂ, ਪੂਰੇ ਪੰਜਾਬ ਨੂੰ ਪਤਾ ਹੈ, ਇੱਕ ਨੌਜਵਾਨ ਮੁੰਡਾ 2 ਮਹੀਨੇ ਪਹਿਲਾਂ ਬਟਾਲਾ ਰੋਡ ਪੁਲ ਦੇ ਉੱਪਰ, ਸੈਲੀਬ੍ਰੇਸ਼ਨ ਵਾਲੇ ਪੁਲ ਦੇ ਉੱਪਰ ਉਹਦੇ ਗਲੇ ਤੇ ਡੋਰ ਫਿਰੀ ਤੇ ਉਹਦੀ ਮੌਤ ਹੋ ਗਈ। ਉਹਦਾ ਇੱਕ ਛੋਟਾ ਬੱਚਾ ਵੀ ਹੈ। ਉਹਨਾਂ ਦੇ ਜਿਹੜੇ ਮਦਰ ਨੇ ਉਹਨਾਂ ਨੇ ਤੇ ਦੇਖੋ, ਸਾਰੇ ਸ਼ਹਿਰ ਦੇ ਵਿੱਚੋਂ ਜਿਹੜੀਆਂ ਸਾਨੂੰ ਕਾਲਸ ਆਉਂਦੀਆਂ ਨੇ ਜਦੋਂ ਇਸ ਤਰੀਕੇ ਦਾ ਇੰਸੀਡੈਂਸ ਹੁੰਦਾ, ਕੀ ਬੀਤ ਰਹੀ ਆ ਉਹਨਾਂ ਦੀ ਵਾਈਫ ਦੇ ਉੱਪਰ, ਉਹਨਾਂ ਦੇ ਮਦਰ ਦੇ ਉੱਪਰ? ਕੀ ਉਹ ਸ਼ਖਸ ਜਾਣਦਾ ਵੀ ਉਹਨੇ ਜਾਣੇ ਅਣਜਾਣੇ ਦੇ ਵਿੱਚ ਕਿੰਨਾ ਵੱਡਾ ਗੁਨਾਹ ਕਰ ਦਿੱਤਾ? ਤੇ ਮੈਂ ਇੱਥੇ ਸਾਰੇ ਮਾਪਿਆਂ ਨੂੰ ਕਹਾਂਗਾ ਕਿ ਤੁਸੀਂ ਆਪਣੇ ਬੱਚੇ ਨੂੰ ਕਾਤਲ ਬਣਾਉਣਾ ਚਾਹੁੰਦੇ ਹੋ ਕਿ ਤੁਸੀਂ ਘਰ ਘਰ ਆਪਣੇ ਲੈ ਕੇ ਇਹ ਹਥਿਆਰ ਤੁਸੀਂ ਖਰੀਦ ਕੇ ਆਪਣੇ ਬੱਚਿਆਂ ਨੂੰ ਦੇ ਰਹੇ ਹੋ? ਮੈਂ ਹੱਥ ਜੋੜ ਕੇ ਅਪੀਲ ਕਰਦਾ, ਇਹ ਅਸੀਂ 2016 ਤੋਂ ਜਿਹੜੀ ਪੁਰਾਤਨ ਡੋਰ ਹੈ, ਇਹ ਲੋਕਾਂ ਦੇ ਵਿੱਚ ਵੰਡ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਹਾਲੇ ਵੀ ਜੇ ਤੁਸੀਂ ਨਾ ਸੁਧਰੇ ਤੇ ਕੱਲ ਨੂੰ ਵਾਰੀ ਤੁਹਾਡੀ ਹੈ, ਕੱਲ ਨੂੰ ਤੁਹਾਡਾ ਪਰਿਵਾਰਕ ਮੈਂਬਰ ਇਸ ਦਾ ਸ਼ਿਕਾਰ ਜ਼ਰੂਰ ਹੋਏਗਾ।